Amritpal ਦੇ ਸਾਥੀ ਵਿਕਰਮਜੀਤ ਸਿੰਘ ਦੇ ਵੀ ਵੱਡੇ ਇਲਜ਼ਾਮ ਵੇਖਣ ਨੂੰ ਮਿਲ ਰਹੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਟਿੰਡਰ ਦੇ ਜ਼ਰੀਏ ਕੁੜੀਆਂ ਦੇ ਨਾਲ ਇਤਰਾਜ਼ਯੋਗ ਗੱਲਾਂ ਕਰਦਾ ਸੀ ਅੰਮ੍ਰਿਤਪਾਲ। ਇਹ ਇਲਜ਼ਾਮ ਲੱਗਦੇ ਨਜ਼ਰ ਆ ਰਹੇ ਨੇ ਅੰਮ੍ਰਿਤਪਾਲ ਦੇ ਉੱਪਰ। ਵਿਕਰਮਜੀਤ ਸਿੰਘ ਨੇ ਕੁੜੀਆਂ ਦੇ ਨਾਲ ਕੀਤੀ ਗਈ ਚੈਟ ਮੀਡੀਆ ਦੇ ਸਾਹਮਣੇ ਰੱਖ ਦਿੱਤੀ ਹੈ। ਚੈਟ ਦੇ ਵਿੱਚ ਆਪਣੀਆਂ ਹੀ ਮਾਵਾਂ ਭੈਣਾਂ ਨੂੰ ਗਾਲਾਂ ਕੱਢ ਰਿਹਾ ਅੰਮ੍ਰਿਤਪਾਲ। ਪੰਜਾਬ ਸਰਕਾਰ ਅਦਾਲਤ ਦੇ ਵਿੱਚ ਅੰਮ੍ਰਿਤਪਾਲ ਦੇ ਇਹ ਸਕਰੀਨਸ਼ਾਟ ਰੱਖੇ, ਇਹ ਮੰਗ ਹੁਣ ਕੀਤੀ ਜਾ ਰਹੀ ਹੈ। ਜਾਂ ਇਹ ਚੈਟ ਡਿਟੇਲਸ ਜੋ ਜਨਤਕ ਕੀਤੀਆਂ ਗਈਆਂ, ਇਸ ਦੇ ਵਿੱਚ ਵਿਕਰਮਜੀਤ ਸਿੰਘ ਕਹਿੰਦੇ ਨੇ ਕਿ ਕੁੜੀਆਂ ਦੇ ਨਾਲ ਅੰਮ੍ਰਿਤਪਾਲ ਅਜਿਹੀ ਇਤਰਾਜ਼ਯੋਗ ਸ਼ਬਦਾਵਲੀ ਦੇ ਵਿੱਚ ਚੈਟਿੰਗ ਕਰਦਾ ਸੀ। ਚੈਟ ਦੇ ਵਿੱਚ ਆਪਣੀਆਂ ਹੀ ਮਾਵਾਂ ਭੈਣਾਂ ਨੂੰ ਗਾਲਾਂ ਕੱਢਦਾ ਨਜ਼ਰ ਆ ਰਿਹਾ ਅੰਮ੍ਰਿਤਪਾਲ। ਇਹ ਇਲਜ਼ਾਮ ਵਿਕਰਮਜੀਤ ਸਿੰਘ ਵੱਲੋਂ ਲਾਏ ਗਏ ਨੇ। ਨਾਲ ਹੀ ਵਿਕਰਮਜੀਤ ਸਿੰਘ ਉਹਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਅਦਾਲਤ ਦੇ ਵਿੱਚ ਅੰਮ੍ਰਿਤਪਾਲ ਦੇ ਵੱਲੋਂ ਕੀਤੀ ਗਈ ਚੈਟਿੰਗ ਦੇ ਇਹ ਸਕਰੀਨਸ਼ਾਟ ਰੱਖੇ ਤਾਂ ਜੋ ਅਦਾਲਤ ਨੂੰ ਵੀ ਪਤਾ ਚੱਲ ਸਕੇ ਕਿ ਆਖਰਕਾਰ ਕੀ ਕਰ ਰਿਹਾ ਸੀ ਅੰਮ੍ਰਿਤਪਾਲ।
ਦਸ ਜਾਂ ਬਾਰਾਂ ਸਕਰੀਨਸ਼ਾਟਸ ਮੈਂ ਜਿਹੜੇ ਹੈਗੇ ਆ ਤੁਹਾਡੇ ਸਾਹਮਣੇ ਜਿਹੜੇ ਜਨਤਕ ਕਰ ਰਿਹਾ। ਇਹਦੇ ਵਿੱਚ ਮੈਂ ਮੋਟਾ-ਮੋਟਾ ਦੱਸ ਦਿੰਦਾ, ਇੱਕ ਚੈਟ ਦੇ ਵਿੱਚ ਅੰਮ੍ਰਿਤਪਾਲ ਜਿਹੜਾ ਇਸ ਖਾਤੇ ਦਾ ਮਾਲਕ ਹੈਗਾ, ਉਹ ਕਹਿੰਦਾ ਆ ਕਿ ਉਹਦਾ ਲਫ਼ਜ਼ ਹੀ ਨਹੀਂ ਹੈਗੇ, ਆਪਣੀ ਕਜ਼ਨ ਦੇ ਬਾਰੇ ਕੋਈ ਗੰਦੇ ਲਫ਼ਜ਼ ਬੋਲਦਾ ਤੇ ਸਪੈਂਕ ਲਫ਼ਜ਼ ਸ਼ਾਇਦ ਪ੍ਰੋਪਰੇਟ ਲਫ਼ਜ਼ ਹੋਏਗਾ, ਸਪੈਂਕਿੰਗ ਤੁਸੀਂ ਸਮਝ ਸਕਦੇ ਹੋ ਕਿ ਆਪਣੀ ਕਜ਼ਨ ਦੇ ਬਾਰੇ ਇੱਕ ਗੰਦੀ ਲਫ਼ਜ਼ ਵਰਤਦਾ, ਗੰਦਾ ਲਫ਼ਜ਼ ਵਰਤ ਕੇ ਕਹਿੰਦਾ ਹੈਗਾ ਕਿ ਇਹਨੇ ਉਹਨੂੰ ਸਪੈਂਕ ਕੀਤਾ ਤੇ ਉਸ ਤੋਂ ਬਾਅਦ ਇਹਦੀ ਮਾਤਾ ਦੇ ਬਾਰੇ ਕੁਝ ਗੰਦੀ ਲਫ਼ਜ਼ ਸ਼ਬਦਾਵਲੀ ਵਰਤਦਾ। ਫਿਰ ਅੱਗੇ ਹੋਰ ਗੰਦੀ ਜਿਹੜੀ ਗੱਲਬਾਤ ਹੈਗੀ ਆ, ਅੱਗੇ ਇੱਕ ਚੈਟ ਦੇ ਵਿੱਚ ਇਹ ਫਾਦਰ ਦੇ ਬਾਰੇ ਗੱਲਬਾਤ ਹੁੰਦੀ ਆ, ਫਾਦਰ ਨੂੰ ਫੈਮਿਲੀ ਦੇ ਵਿੱਚ ਹੀ ਕਿਸੇ ਦੇ ਨਾਲ ਇਨਵੋਲਵ ਦੱਸਿਆ ਜਾਂਦਾ। ਫਿਰ ਅੱਗੇ ਭਾਬੀ ਦੀ ਗੱਲਬਾਤ ਆ ਜਾਂਦੀ ਆ, ਫਿਰ ਭਰਾ ਦੀ ਗੱਲਬਾਤ ਹੈਗੀ ਆ। ਔਰ ਤੁਸੀਂ ਸੋਚੋ ਕਿ ਮੈਂ ਬੜੇ ਬੇਬਾਕੀ ਨਾਲ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਦੋ ਢਾਈ ਸਾਲ ਤੋਂ ਬੜੀ ਬੇਬਾਕੀ ਨਾਲ ਹਰ ਗੱਲ ਕਹਿੰਦਾ ਰਿਹਾ ਮੀਡੀਆ 'ਚ, ਮੈਂ ਪਰਵਾਹ ਨਹੀਂ ਕੀਤੀ ਲਫ਼ਜ਼ਾਂ ਦੀ। ਪਰ ਅੱਜ ਜੇ ਮੈਨੂੰ ਲਫ਼ਜ਼ ਸੰਕੁਚਣੇ ਪੈ ਰਹੇ ਨੇ, ਮੈਨੂੰ ਇਹਨਾਂ ਲਫ਼ਜ਼ਾਂ ਨੂੰ ਰੋਕਣਾ ਪੈ ਰਿਹਾ, ਤੇ ਸਮਝੋ ਕਿ ਕੀ ਲਿਖਿਆ ਹੋਵੇਗਾ ਇੱਥੇ, ਕਿ ਇਸ ਘਟੀਆ, ਘਟੀਆ ਤਾਂ ਸ਼ਾਇਦ ਉਹ ਲਫ਼ਜ਼ ਹੀ ਛੋਟਾ ਪੈ ਗਿਆ, ਘਟੀਆ, ਕਿਸ ਲੈਵਲ ਦੀ ਗੰਦੀ ਸ਼ਬਦਾਵਲੀ ਇੱਥੇ ਵਰਤੀ ਗਈ ਹੋਏਗੀ। ਕਿਹਦੇ ਵੱਲੋਂ? ਇਹ ਜਿਹੜਾ ਅਕਾਲ ਤਖਤ ਸਾਹਿਬ ਤੇ ਕਾਬਜ਼ ਹੋਣ ਦੇ ਸੁਪਨੇ ਲੈਂਦਾ ਹੈ, ਇਹ ਜਿਹੜਾ ਕੌਮ ਨੂੰ ਲੀਡ ਕਰਨ ਦੇ ਸੁਪਨੇ ਲੈਂਦਾ ਹੈ। ਕੀ ਸਾਡੇ ਆਉਣ ਵਾਲੇ ਜਦ ਇਹ ਕਹਿੰਦੇ ਨੇ ਕਿ ਜੇ ਅੰਮ੍ਰਿਤਪਾਲ ਨਹੀਂ ਤਾਂ ਹੋਰ ਕੌਣ? ਬੰਦਾ ਸਿੰਘ ਬਹਾਦਰ ਤੋਂ ਸਾਡਾ ਬਾਦਸ਼ਾਹ ਹੋਇਆ ਬੰਦਾ ਸਿੰਘ ਬਹਾਦਰ, ਬੰਦਾ ਸਿੰਘ ਬਹਾਦਰ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਹੁੰਦੇ ਨੇ। ਕਰੀਬਨ ਕਰੀਬਨ ਦੋ ਸੌ ਢਾਈ ਸੌ ਸਾਲ ਬਾਅਦ ਕੌਮ ਦੀ ਉਸ ਗੱਦੀ ਤੇ ਕੋਈ ਬੈਠਦਾ ਹੈ। ਉਹ ਦੋ ਸੌ ਸਾਲ ਦੇ ਵਕਫੇ ਦੇ ਵਿੱਚ ਕੀ ਕਦੇ ਸਿੱਖ ਨੇ ਕਿਸੇ ਨੇ ਇਹ ਕਿਹਾ ਕਿ ਯਾਰ ਬੰਦਾ ਬਹਾਦਰ ਨਹੀਂ, ਬੰਦਾ ਬਹਾਦਰ ਚਲਾ ਗਿਆ ਤੇ ਕਿਸੇ ਟੁੱਚੇ ਨੂੰ, ਐਰੇ ਗੈਰੇ ਨੂੰ, ਐਦਾਂ ਦੇ ਅਸ਼ਲੀਲ ਨੂੰ ਕੌਮ ਦੀ ਉਸ ਸਰਪ੍ਰਸਤ ਗੱਦੀ ਤੇ ਬਿਠਾ ਲਈਏ, ਉਸ ਸਿੰਘਾਸਨ ਤੇ ਬਿਠਾ ਲਈਏ? ਨਹੀਂ, ਕੌਮ ਨੇ ਢਾਈ ਸੌ ਸਾਲ ਇੰਤਜ਼ਾਰ ਕੀਤਾ ਆ। ਢਾਈ ਸੌ ਸਾਲ ਬਾਅਦ ਸੰਤ ਬਾਬਾ ਜਰਨੈਲ ਸਿੰਘ ਜੀ ਆਉਂਦੇ ਨੇ। ਅੱਜ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਗਿਆਂ ਨੂੰ ਸਿਰਫ ਚਾਲੀ ਸਾਲ ਹੋਏ ਨੇ। ਐਸੀ ਕਿਹੜੀ ਸਾਨੂੰ ਕਾਹਲੀ ਪਈ ਹੈਗੀ ਆ ਕਿ ਐਸੇ ਘਟੀਆ, ਅਸ਼ਲੀਲ, ਐਸੇ ਗੰਦੇ ਲੋਕਾਂ ਨੂੰ ਸਾਨੂੰ ਸਿਰ ਤੇ ਬਿਠਾਉਣਾ ਪੈ ਰਿਹਾ ਹੈ। ਸਵਾਲ ਇਹ ਹੈ ਕਿ ਕੱਲ੍ਹ ਨੂੰ, ਪਿਛਲੇ ਦਿਨਾਂ 'ਚ ਮੈਂ ਇੱਕ ਆਡੀਓ ਜਾਰੀ ਕੀਤੀ ਸੀ ਜਦੋਂ ਇਹ ਮੇਰੀ ਬੱਚੀ ਦੇ ਬਾਰੇ ਬਕਵਾਸ ਕਰਦੇ ਸੀ। ਮੈਂ ਅੱਜ ਵੀ ਕਹਿੰਦਾ ਦਾਅਵੇ ਨਾਲ, ਆਡੀਓ ਮੇਰੇ ਕੋਲ ਹੈਗੀ ਆ, ਅੰਮ੍ਰਿਤਪਾਲ ਦੇ ਵਕੀਲ ਮੇਰੇ ਤੋਂ ਆਡੀਓ ਲੈਣ, ਜੱਸੀ ਸੰਘਾ ਦੀ ਆਡੀਓ ਮੈਂ ਦਿੰਦਾ, ਤਲਵਾੜੇ ਨੂੰ ਕਤਲ ਕਰਨ ਦੀ ਆਡੀਓ ਮੈਂ ਦਿੰਦਾ, ਕੋਈ ਵੀ ਆਡੀਓ ਫੋਰੈਂਸਿਕ ਕਰਾਓ, ਸਾਬਤ ਕਰੋ ਕਿ ਕੋਈ ਵੀ ਆਡੀਓ ਦਿੱਤੀ ਹੋਈ ਜਾਂ ਕੋਈ ਵੀ ਚੀਜ਼ ਦਿੱਤੀ ਹੋਈ ਫੇਕ ਹੈਗੀ ਆ। ਇਹਨਾਂ ਤੋਂ ਅੱਜ ਤੱਕ ਫੇਕ ਨਹੀਂ ਸਾਬਤ ਹੋਈ, ਇਹਨਾਂ ਤੋਂ ਅੱਜ ਤੱਕ ਸਾਡੇ ਤੇ ਕੋਈ ਕੇਸ ਨਹੀਂ ਹੋਇਆ। ਇਹ ਲੋਕ ਸਿਰਫ ਔਰ ਸਿਰਫ ਭੋਲੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਕਿਉਂ? ਕੌਮ ਦਾ ਪੈਸਾ ਲੁੱਟਣ ਦੇ ਲਈ।